ਦਸ ਨੂੰ ਨਾਲ ਬਲਕ ਕਰਾਈ ਗੀ ਸਰਟੀ ਮੈਟਰ ਰਿਹਾ ਜਿਹੜਾ ਇਹਨਾਂ ਲੜਕਿਆਂ ਵੱਲੋਂ ਇੱਕ ਲੜਕੇ ਦੇ ਉੱਤੇ ਪੈਟਰੋਲ ਪਾ ਕੇ ਸਾੜ ਦਿੱਤਾ ਗਿਆ। ਇਹ ਮਤੀ 4 ਤਰੀਕ ਨੂੰ 48 24 ਦੀ ਘਟਨਾ ਹੈ। ਕਰੀਬ ਰਾਤ ਸ਼ਾਮ ਦੇ 7 7:30 ਵਜੇ ਦਾ ਟਾਈਮ ਸੀ। ਸੋ ਇਹ ਜਿਹੜਾ ਮੁੰਡਾ ਜੋਤੀ ਨਾਮ ਦਾ ਹੈਗਾ 22 ਸਾਲ ਦੀ ਉਮਰ ਹੈ ਦੀ। ਇਸਮਤ ਭਾਈ ਜਿਹੜਾ ਹਾਤੇ ਤੇ ਕੋਈ ਮੀਟ ਵਗੈਰਾ ਲੈਣ ਗਿਆ ਸੀ ਉੱਥੇ ਜਿਹੜੇ ਚਾਰ ਸ਼ਖਸ ਹੋਰ ਜਿਹੜਾ ਇੱਕ ਸੁਖਵਿੰਦਰ ਸਿੰਘ ਲਾਡੀ ਨਾਮ ਦਾ ਇੱਕ ਕਰਮ ਸਿੰਘ ਨਾਮ ਦਾ ਇੱਕ ਗੁਰਵਿੰਦਰ ਅਤੇ ਇੱਕ ਕੋਮਲਦੀਪ ਨਾਮ ਦਾ ਜਿਹੜਾ ਚਾਰ ਵਿਅਕਤੀ ਉੱਥੇ ਪਹਿਲਾਂ ਹੀ ਬੈਠੇ ਹੋਏ ਸੀ ਜਿਨ੍ਹਾਂ ਦੇ ਪਾਸ ਕੇ ਲਾਡੀ ਦੇ ਕੋਲ ਜਿਹੜੀ ਪੈਟਰੋਲ ਵਾਲੀ ਬੋਤਲ ਤੇ ਇਹਦੇ ਕੋਲੇ ਕੋਮਲ ਕੋਲੇ ਜਿਹੜਾ ਲਾਈਟਰ ਪਹਿਲੇ ਮੌਜੂਦ ਸੀ ਸੋ ਉੱਥੇ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ-ਵਸਾਈ ਹੋਈ ਇਹਨਾਂ ਨੇ ਪਹਿਲਾਂ ਕੋਈ ਪ੍ਰੋਗਰਾਮ ਲਈ ਕਿਹਾ ਸੀ ਅਸੀਂ ਕਿਸੇ ਬੰਦੇ ਹੋਰ ਨੂੰ ਜਿਹੜਾ ਮਚਾਉਣਾ ਹੈ ਤੇ ਇਸ ਬੰਦੇ ਨੇ ਉਹਦਾ ਵਿਰੋਧ ਕੀਤਾ ਕਿ ਤੁਸੀਂ ਇਹ ਕੰਮ ਨਾ ਕਰੋ ਇਹ ਜਿਹੜੀ ਗੱਲ ਬਹੁਤ ਗਲਤ ਆ ਤੁਹਾਡੇ ਲਈ ਤੋ ਉਹਨਾਂ ਨੇ ਉਧਰੇ ਪਾਸਿਓਂ ਹਟਾ ਕੇ ਉਹਨਾਂ ਨੇ ਕਿਹਾ ਕਿ ਚਲੋ ਉਹਨੂੰ ਅਸੀਂ ਬਾਅਦ ਦੇ ਵਿੱਚ ਵੇਖਾਂਗੇ ਪਹਿਲਾਂ ਅਸੀਂ ਤੇਰੇ ਨਾਲ ਹੀ ਨਿਪਟ ਲੈਨੇ ਆ ਤਾਂ ਇਹ ਜਿਹੜਾ ਲੱਡੀਆਂ ਨੇ ਉਹਦੇ ਉੱਪਰ ਪੈਟਰੋਲ ਪਾਤਾ ਤੇ ਇਹ ਜਿਹੜਾ ਕੋਮਲ ਹੈ ਮੁੰਡਾ ਇਹਨੇ ਉਹਨੂੰ ਲਾਈਟਰ ਦੇ ਨਾਲ ਜਿਹੜੀ ਅੱਗ ਲਾਤੀ ਜਿਹੜਾ ਉਹਦਾ ਉੱਪਰਲਾ ਸਾਰਾ ਫੇਸ ਉਹਦੀਆਂ ਬਾਹਾਂ ਅਤੇ ਉਹਦੇ ਲੋਅਰ ਵਗੈਰਾ ਨੂੰ ਅੱਗ ਲੱਗੀ ਤੇ ਉਹ ਭਜਦਾ ਹੋਇਆ ਜਿਹੜਾ ਉਹਨੇ ਆਪਣੀ ਜਾਨ ਬਚਾਈ ਇਹਨੇ ਨੇ ਜਿਹੜਾ ਮਾਰ ਦੇਣ ਦੀ ਨੀਤ ਨਾਲ ਉਹਨੂੰ ਜਿਹੜਾ ਤੇਲ ਵਗ ਵਗੈਰਾ ਪਾ ਕੇ ਛੜਤਾ ਉਹਨੂੰ ਉੱਤੇ ਬਾਗੇ ਬਰਾਨੇ ਹਸਪੀਟਲ ਲਿਆਂਦਾ ਗਿਆ ਜਿੱਥੋਂ ਡਾਕਟਰ ਸਾਹਿਬ ਨੇ ਉਹਨੂੰ ਰੈਫਰ ਕਰ ਦਿੱਤਾ ਗਿਆ ਸੋ ਉਹ ਮੈਡੀਕਲ ਫਰੀਦਕੋਟ ਵੀ ਕੇ داخل ਹੈਗਾ ਉਹਦਾ ਜਿਹੜੇ ਇਲਾਜ ਆ ਜਿਹਦਾ ਕਿ ਫੇਸ ਅਤੇ ਜਿਹੜਾ ਹੋਰ ਸਰੀਰ ਹੈ ਕਰੀਬ 55 60% ਦੇ ਨੇੜੇ ਜਿਹੜਾ ਬਰਨ ਹੋ ਚੁੱਕਿਆ ਸੋ ਅਸੀਂ ਜਿਹੜਾ ਸਾਡੇ ਐਸਏ ਜਗਤਾਰ ਸਿੰਘ ਨੇ ਉਹਦਾ ਬਿਆਨ ਲਿਖ ਕੇ ਜਿਹੜਾ ਮੁਕੱਦਮਾ ਨੰਬਰ ਹੈਗਾ 117 ਜਿਹੜਾ ਦਰਜ ਕੀਤਾ ਗਿਆ ਸੋ ਅੱਜਕੱਲ ਜਿਹੜੀਆਂ ਨਵੀਆਂ ਧਾਰਾਂ ਆਉਂਦੀਆਂ 109 3 ਜਮਨ 5 ਅਤੇ ਕਾਰਜ ਜਮਨ 2 ਬੀ ਐਨ ਐਸ ਦੇ ਵਿੱਚ ਜਿਹੜਾ ਮਕਦਮਾ ਅਸੀਂ ਦਰਜ ਕਰਕੇ ਬਾਗਪਰਾਣਾ ਥਾਣੇ ਵਿਖੇ ਜਿਹੜੀ ਦੀ ਤਫਤੀਸ਼ ਜਾਰੀ ਹੈ ਜਿਹਦੇ ਵਿੱਚੋਂ ਤਿੰਨ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਏ ਹਨ ਅਤੇ ਇੱਕ ਮੁਲਜ਼ਮ ਜਿਹੜਾ ਹਜੇ ਗ੍ਰਿਫਤ ਤੋਂ ਬਾਹਰ ਹੈ ਜਿਹਨੂੰ ਜਲਦੀ ਕੱਲ ਤੱਕ ਜਾਂ ਬਰਸੋ ਤੱਕ ਅਸੀਂ ਗ੍ਰਿਫਤਾਰ ਕਰ ਲਵਾਂਗੇ ਸੋ ਇਹਨਾਂ ਨੂੰ ਅਸੀਂ ਬੜੇ ਵਧੀਆ ਟੈਕਨੀਕਲ ਤਰੀਕੇ ਨਾਲ ਤੇ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜਾ ਅੱਜ ਫੁੱਲੇ ਵਾਲੇ ਦੇ ਬੱਸ ਸਟੈਂਡ ਕੋਲੋਂ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਜਿਹੜੇ ਮੁਲਜ਼ਮ ਨੇ ਬੜੇ ਸ਼ਾਤਰ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਮੁਕਦਮੇ ਦਰਜ ਨੇ ਲੜਾਈ ਝਗੜਿਆਂ ਦੇ ਪਰਚੇ ਦਰਜ ਨੇ ਤੇ ਜਿਹੜਾ ਲਾਡੀ ਨਾਮ ਦਾ ਵਿਅਕਤੀ ਉਹਦੇ ਖਿਲਾਫ ਜਿਹੜਾ ਪਹਿਲਾਂ ਵੀ 25549 ਦਾ ਆਰੰਜਕ ਦਾ ਜਿਹੜਾ 36 ਨੰਬਰ ਮੁਕਦਮਾ 2021 ਦੇ ਵਿੱਚ ਇਸੇ ਥਾਣੇ ਦੇ ਵਿੱਚ ਦਰਜ ਹੈ ਸੋ ਤਵਰੀਸ਼ جاری ਹੈ ਜਲਦੀ ਉਹਨੂੰ ਫੜ ਕੇ ਜਿਹੜਾ ਇਹਦਾ ਚਲਾਨ ਜਲਦੀ ਜਲਦੀ ਪੇਸ਼ ਅਦਾਲਤ ਕੀਤਾ ਜਾਵੇ ਜੀ ਨੂੰ ਸਾਣਨ ਵਾਸਤੇ ਆਏ ਸੀ ਜਿਹੜੇ ਜੀਨ ਨਾਲ ਆਏ ਸੀ ਉਹਦਾ ਵੀ ਕ੍ਰਿਮੀਨਲ ਰਿਕਾਰਡ ਹੈ ਨਾਲ ਉਹ ਵੀ ਰਣਜੀਤ ਸਿੰਘ ਜੋ ਪਹਿਲਾਂ ਸਾੜਨ ਦੀ ਨਾਲ ਸਾਰੀ ਸ਼ਰਤੀ ਸੀ ਉਹ ਹਜੇ ਲਾਡੀ ਜਦੋਂ ਸਾਹਮਣੇ ਆਊਗਾ ਫਿਰ ਪੱਖ ਜਿਹੜਾ ਕਲੀਅਰ ਹੋ ਜਾਊਗਾ ਸੋ ਇਹਨਾਂ ਨੂੰ ਉਹਦੇ ਬਾਰੇ ਹਜੇ ਇਹਨਾਂ ਨੂੰ ਜਾਣਕਾਰੀ ਹੈਗੀ ਸੋ ਇਹ ਸਾਰਾ ਇਕੱਠੇ ਜਦੋਂ ਲਾਡੀ ਨੇ ਤੇਲ ਪਾਇਆ ਤੇ ਨਾਲ ਦੀ ਨਾਲ ਕੋਮਨ ਨੂੰ ਇਸ਼ਾਰਾ ਕੀਤਾ ਤੇ ਇਹਨੇ ਉਹਨਾਂ ਲਾਈਟਰ ਨਾਲ ਉਹਨੂੰ ਅੱਗ ਲਾ ਦਿੱਤੀ ਗਈ ਹੈ ਸੋ ਉਹ ਜਦੋਂ ਲਾਡੀ ਫੜਿਆ ਜਾਊਗਾ ਫਿਰ ਲਾਡੀ ਸਾਰੀ ਗੱਲ ਜਿਹੜੀ ਪਿਕਚਰ ਕਲੀਅਰ ਕਰ ਦਊਗਾ ਸਰ ਜਿਹੜਾ ਜਿਹੜਾ ਲੜਕਾ ਸੀਗਾ ਇਸ ਨਾਲ ਇਹਨਾਂ ਦੀ ਕੋਈ ਪਹਿਲਾਂ ਵੀ ਰੰਜਿਸ਼ ਨਹੀਂ ਨਹੀਂ ਇਹਨਾਂ ਦੇ ਨਾਲ ਕੋਈ ਪਹਿਲਾਂ ਵਾਲੀ ਰੰਜਿਸ਼ ਤਾਂ ਕੋਈ ਸਾਫਤ ਨਹੀਂ ਹੋਈ ਸਿਰਫ ਉਸੇ ਦੇ ਨਹੀਂ ਉਹਨੇ ਇਹਨਾਂ ਨੂੰ ਰੋਕਿਆ ਸੀਗੇ ਕੰਮ ਕਰਨ ਤੋਂ ਉਸੇ ਕਰਕੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਇਹ ਦੇਖਲਾ ਐਕਚੁਅਲ ਇਹਨਾਂ ਦੀ ਜਾਨ ਪਛਾਨ ਇਸ ਵੇਲੇ ਜਿਹੜੇ ਨੂੰ ਮੈਨੂੰ ਅੱਗੇ ਲਾਇਆ ਨੀ ਜਾਣ ਪਛਾਨ ਸੀਗੀ ਇਕੱਠੇ ਹੀ ਰਹਿੰਦੇ ਇੱਕੋ ਪਿੰਡ ਦੇ ਸੀਗੇ ਇਕੱਠੇ ਬੈਠਦੇ ਸੀ ਇਕੱਠੇ ਖਾਂਦੇ ਪੀਂਦੇ ਸੀ ਉਸ ਦਿਨ ਵੀ ਹੱਥੇ ਚ ਬੈਠੇ ਇਕੱਠੇ ਖਾ ਪੀ ਰਹੇ ਸੀਗੇ